ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ jathedar ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ
ਤੇ ਵਿਰਸਾ ਸਿੰਘ Valtoha ਨੇ ਪੇਸ਼ੀ ਵੇਲੇ ਦੀ video ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। video ਪੰਦਰਾਂ ਅਕਤੂਬਰ ਦੀ ਹੈ। ਇਸ ਸਭ ਦੇ ਵਿਚਾਲੇ ਆ ਕੁਝ ਹੀ ਸਿਲੈਕਟਿਵ ਪੋਰਸ਼ਨ ਹੈ ਜੋ ਕਿ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ Valtoha ਦੇ ਵੱਲੋਂ ਪੋਸਟ ਕੀਤਾ ਗਿਆ। giani harpreet singh ਨੇ ਬੀਜੇਪੀ ਦੇ ਨਾਲ ਸਾਂਝ ਮੰਨੀ ਹੈ, ਇਸ ਗੱਲ ਦਾ ਜ਼ਿਕਰ ਵਿਰਸਾ ਸਿੰਘ Valtoha ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਜ਼ਾਹਰ ਜਿਹੀ ਗੱਲ ਹੈ ਕਿ ਜਾਂਚ ਦਾ ਵਿਸ਼ਾ ਹੈ ਕਿ ਐਸਜੀਪੀਸੀ ਦੇ ਸਟਾਫ ਦੇ ਕਿਸੇ ਮੁਲਾਜ਼ਮ ਨੇ ਆ ਪੂਰੀ video ਬਣਾਈ ਹੈ, ਕਿੰਨੇ ਬਣਾਈ ਹੈ, ਕਿੱਥੋਂ ਆ video ਵਾਇਰਲ ਹੋਈ ਹੈ, ਆ ਪੂਰਾ ਜਾਂਚ ਦਾ ਵਿਸ਼ਾ ਹੈ। ਪਰ ਪੌਣੇ ਦੋ ਘੰਟੇ ਦੀ video 'ਚ ਸਿਰਫ ਜੋ ਹੈ ਉਹ ਕੁਝ ਹੀ ਸੈਕਿੰਡ ਦੀ video ਵਾਇਰਲ ਹੋ ਰਹੀ ਹੈ। ਤੇ ਵਿਰਸਾ ਸਿੰਘ Valtoha ਨੇ ਅੱਜ ਪੂਰੀ video ਤੁਸੀਂ ਵੇਖ ਪਾ ਰਹੇ ਹੋ, ਜਿਸ ਤੇ ਕਿ ਜੋ jathedar ਸਾਹਿਬ giani harpreet singh ਬੈਠੇ ਹੋਏ ਨੇ, jathedar ਗਿਆਨੀ ਰਘਬੀਰ ਸਿੰਘ ਬੈਠੇ ਹੋਏ ਨੇ, ਸੁਲਤਾਨ ਸਿੰਘ ਵੀ ਬੈਠੇ ਹੋਏ ਨੇ, ਉਹਨਾਂ ਦੇ ਸਾਹਮਣੇ ਬਿਲਕੁਲ ਹੀ ਵਿਰਸਾ ਸਿੰਘ Valtoha ਬੈਠੇ ਹੋਏ ਨੇ ਤੇ ਗੱਲਬਾਤ ਹੋ ਰਹੀ ਹੈ, ਕਿਉਂਕਿ ਤਲਬ ਪੰਦਰਾਂ ਅਕਤੂਬਰ ਨੂੰ ਕੀਤਾ ਸੀ। ਵਿਰਸਾ ਸਿੰਘ Valtoha ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਅੱਜ ਸਿੰਘ ਸਾਹਿਬਾਨ ਨੇ, jathedar ਨੇ ਆਰਐਸਐਸ ਤੇ ਬੀਜੇਪੀ ਦੇ ਦਬਾਅ ਹੇਠ ਹੀ ਕੰਮ ਕਰਦੇ ਨੇ। ਪੰਦਰਾਂ ਅਕਤੂਬਰ ਨੂੰ ਪੇਸ਼ੀ ਸੀ, ਆ ਪੂਰੀ ਪੇਸ਼ੀ ਦੀ ਹੀ video. ਹਾਲਾਂਕਿ ਵਿਰਸਾ ਸਿੰਘ Valtoha ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਆ ਰਹੇ ਨੇ ਕਿ ਉਹਨਾਂ ਦੇ ਵੱਲੋਂ ਰਿਕੁਐਸਟ ਕੀਤੀ ਜਾ ਰਹੀ ਸੀ ਕਿ ਅੱਜ ਪੂਰੀ ਪ੍ਰੋਸੀਡਿੰਗ ਹੋਈ ਸੀ, ਗੱਲਬਾਤ ਹੋਈ ਸੀ, ਸੁਣਵਾਈ ਹੋਈ ਸੀ, ਉਸ ਨੂੰ ਸਾਂਝਾ ਕੀਤਾ ਜਾਏ, ਉਸ ਨੂੰ ਜਨਤਕ ਕੀਤਾ ਜਾਏ। ਤੇ ਹੁਣ ਕੁਝ ਸਿਲੈਕਟਿਵ ਪੋਰਸ਼ਨ ਹੀ, ਯਾਨੀ ਕਿ ਕੁਝ ਸੈਕਿੰਡ ਦੀ ਹੀ ਅੱਜ ਪੂਰੀ ਆਡੀਓ video ਹੈ ਆ ਵਿਰਸਾ ਸਿੰਘ Valtoha ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਨਾਲੇ ਇਸ ਗੱਲ 'ਚ ਜੋ ਹੈ giani harpreet singh ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਮੈਂ ਪੀਐਮ ਦੇ ਨਾਲ ਵੀ ਗੱਲ ਕੀਤੀ ਹੈ, jathedar ਸਾਹਿਬ ਹੋਣ ਦੇ ਨਾਤੇ, ਅਕਾਲ ਤਖਤ ਸਾਹਿਬ ਤੇ ਜੋ jathedar ਹੋਣ ਦੇ ਨਾਤੇ ਮੈਂ ਕਿਸੇ ਨਾਲ ਵੀ ਗੱਲਬਾਤ ਕਰ ਸਕਾਂ ਹਾਂ। ਤੁਹਾਡੇ ਲੀਡਰ ਛੱਤੀ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਨੇ, ਅਸੀਂ ਤੇ ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ ਕੀਤਾ। ਕਾਫੀ ਤਲਖ ਅੰਦਾਜ਼ 'ਚ ਜੋ ਨੇ jathedar ਸਾਹਿਬ giani harpreet singh ਨਜ਼ਰ ਆ ਰਹੇ ਨੇ, ਉਹਨਾਂ ਦੇ ਸਾਹਮਣੇ ਬਿਲਕੁਲ ਹੀ ਬੈਠੇ ਹੋਏ ਨੇ ਵਿਰਸਾ ਸਿੰਘ Valtoha. ਹਾਲਾਂਕਿ ਜੋ ਆ ਪੂਰੀ ਆਡੀਓ video ਕਲਿੱਪ ਹੈ, ਇਸ 'ਚ ਵਿਰਸਾ ਸਿੰਘ Valtoha ਦਾ ਹੱਥ ਨਜ਼ਰ ਆ ਰਿਹਾ ਹੈ, ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਵਿਰਸਾ ਸਿੰਘ Valtoha. ਤੇ ਇਸ ਸਭ ਦੇ ਵਿਚਾਲੇ ਵਿਰਸਾ ਸਿੰਘ Valtoha ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ jathedar ਨੇ giani harpreet singh ਨੇ ਤੈਸ਼ 'ਚ ਆ ਕੇ ਮੈਨੂੰ ਗਾਲਾਂ ਵੀ ਕੱਢੀਆਂ। ਤੇ Valtoha ਦੇ ਪੰਦਰਾਂ ਅਕਤੂਬਰ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ੀ ਸੀ। ਇਹ video ਉਸੇ ਦਿਨ ਦੀ ਹੈ ਜਿਸ ਟਾਈਮ ਉਹਨਾਂ ਨੂੰ ਤਲਬ ਹੋਣ ਲਈ ਕਿਹਾ ਸੀ। ਪੇਸ਼ੀ ਦੌਰਾਨ Valtoha ਤੇ jathedar ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਸੀ, ਪੂਰੀ ਤਲਖਬਾਜ਼ੀ ਹੋਈ ਸੀ, ਜਿਸ ਸਭ ਦੇ ਚਲਦੇ ਅਗਲੇ ਹੀ ਦਿਨ ਉਸੇ ਦਿਨ ਆਦੇਸ਼ ਦਿੱਤੇ ਗਏ ਸੀ ਸਿੰਘ ਸਾਹਿਬਾਨਾਂ ਦੇ ਵੱਲੋਂ akali dal ਨੂੰ ਕਿ ਵਿਰਸਾ ਸਿੰਘ Valtoha ਨੂੰ ਪਾਰਟੀ ਚੋਂ ਦਸ ਸਾਲ ਦੇ ਲਈ ਬਾਹਰ ਕੱਢਿਆ ਜਾਏ, ਨਾਲੇ ਕਿ ਵਿਰਸਾ ਸਿੰਘ Valtoha ਦੀ ਮੁੱਢਲੀ ਮੈਂਬਰਸ਼ਿਪ ਵੀ ਰੱਦ ਕੀਤੀ ਜਾਏ। ਵਿਰਸਾ ਸਿੰਘ Valtoha ਦੇ ਵੱਲੋਂ ਆ ਪੋਸਟ ਪਾਈ ਗਈ ਹੈ, ਨਾਲ ਹੀ ਲਿਖਿਆ ਹੈ ਕਿ ਆ ਕਲਿੱਪ ਵਾਇਰਲ ਹੋ ਰਹੀ ਹੈ।
ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ। ਤੇ ਮੈਂ ਅਕਾਲ ਤਖਤ ਦਾ jathedar ਹਾਂ।
ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕਰ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ। ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕਰ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ। ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕਰ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ। ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕਰ।
ਯਾਰ, ਸਾਂਝ ਹੋਣ ਦਾ ਮਤਲਬ
ਤੇ ਵਿਰਸਾ ਸਿੰਘ Valtoha ਨੇ ਪੇਸ਼ੀ ਵੇਲੇ ਦੀ video ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। video ਪੰਦਰਾਂ ਅਕਤੂਬਰ ਦੀ ਹੈ। ਇਸ ਸਭ ਦੇ ਵਿਚਾਲੇ ਆ ਕੁਝ ਹੀ ਸਿਲੈਕਟਿਵ ਪੋਰਸ਼ਨ ਹੈ ਜੋ ਕਿ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ Valtoha ਦੇ ਵੱਲੋਂ ਪੋਸਟ ਕੀਤਾ ਗਿਆ। giani harpreet singh ਨੇ ਬੀਜੇਪੀ ਦੇ ਨਾਲ ਸਾਂਝ ਮੰਨੀ ਹੈ, ਇਸ ਗੱਲ ਦਾ ਜ਼ਿਕਰ ਵਿਰਸਾ ਸਿੰਘ Valtoha ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਜ਼ਾਹਰ ਜਿਹੀ ਗੱਲ ਹੈ ਕਿ ਜਾਂਚ ਦਾ ਵਿਸ਼ਾ ਹੈ ਕਿ ਐਸਜੀਪੀਸੀ ਦੇ ਸਟਾਫ ਦੇ ਕਿਸੇ ਮੁਲਾਜ਼ਮ ਨੇ ਆ ਪੂਰੀ video ਬਣਾਈ ਹੈ, ਕਿਹਨੇ ਬਣਾਈ ਹੈ, ਕਿੱਥੋਂ ਆ video ਵਾਇਰਲ ਹੋਈ ਹੈ, ਆ ਪੂਰਾ ਜਾਂਚ ਦਾ ਵਿਸ਼ਾ ਹੈ। ਪਰ ਪੌਣੇ ਦੋ ਘੰਟੇ ਦੀ video 'ਚ ਸਿਰਫ ਜੋ ਹੈ ਉਹ ਕੁਝ ਹੀ ਸੈਕਿੰਡ ਦੀ video ਵਾਇਰਲ ਹੋ ਰਹੀ ਹੈ। ਤੇ ਵਿਰਸਾ ਸਿੰਘ Valtoha ਨੇ ਅੱਜ ਪੂਰੀ video ਤੁਸੀਂ ਵੇਖ ਪਾ ਰਹੇ ਹੋ, ਜਿਸ ਤੇ ਕਿ ਜੋ jathedar ਸਾਹਿਬ giani harpreet singh ਬੈਠੇ ਹੋਏ ਨੇ, jathedar ਗਿਆਨੀ ਰਘਬੀਰ ਸਿੰਘ ਬੈਠੇ ਹੋਏ ਨੇ, ਸੁਲਤਾਨ ਸਿੰਘ ਵੀ ਬੈਠੇ ਹੋਏ ਨੇ, ਉਹਨਾਂ ਦੇ ਸਾਹਮਣੇ ਬਿਲਕੁਲ ਹੀ ਵਿਰਸਾ ਸਿੰਘ Valtoha ਬੈਠੇ ਹੋਏ ਨੇ ਤੇ ਗੱਲਬਾਤ ਹੋ ਰਹੀ ਹੈ, ਕਿਉਂਕਿ ਤਲਬ ਪੰਦਰਾਂ ਅਕਤੂਬਰ ਨੂੰ ਕੀਤਾ ਸੀ। ਵਿਰਸਾ ਸਿੰਘ Valtoha ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਅੱਜ ਸਿੰਘ ਸਾਹਿਬਾਨ ਨੇ, jathedar ਨੇ ਆਰਐਸਐਸ ਤੇ ਬੀਜੇਪੀ ਦੇ ਦਬਾਅ ਹੇਠ ਹੀ ਕੰਮ ਕਰਦੇ ਨੇ। ਪੰਦਰਾਂ ਅਕਤੂਬਰ ਨੂੰ ਪੇਸ਼ੀ ਸੀ, ਆ ਪੂਰੀ ਪੇਸ਼ੀ ਦੀ ਹੀ video. ਹਾਲਾਂਕਿ ਵਿਰਸਾ ਸਿੰਘ Valtoha ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਆ ਰਹੇ ਨੇ ਕਿ ਉਹਨਾਂ ਦੇ ਵੱਲੋਂ ਰਿਕੁਐਸਟ ਕੀਤੀ ਜਾ ਰਹੀ ਸੀ ਕਿ ਅੱਜ ਪੂਰੀ ਪ੍ਰੋਸੀਡਿੰਗ ਹੋਈ ਸੀ, ਗੱਲਬਾਤ ਹੋਈ ਸੀ, ਸੁਣਵਾਈ ਹੋਈ ਸੀ, ਉਸ ਨੂੰ ਸਾਂਝਾ ਕੀਤਾ ਜਾਏ, ਉਸ ਨੂੰ ਜਨਤਕ ਕੀਤਾ ਜਾਏ। ਤੇ ਹੁਣ ਕੁਝ ਸਿਲੈਕਟਿਵ ਪੋਰਸ਼ਨ ਹੀ, ਯਾਨੀ ਕਿ ਕੁਝ ਸੈਕਿੰਡ ਦੀ ਹੀ ਅੱਜ ਪੂਰੀ ਆਡੀਓ video ਹੈ ਆ ਵਿਰਸਾ ਸਿੰਘ Valtoha ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਨਾਲੇ ਇਸ ਗੱਲ 'ਚ ਜੋ ਹੈ giani harpreet singh ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਮੈਂ ਪੀਐਮ ਦੇ ਨਾਲ ਵੀ ਗੱਲ ਕੀਤੀ ਹੈ, jathedar ਸਾਹਿਬ ਹੋਣ ਦੇ ਨਾਤੇ, ਅਕਾਲ ਤਖਤ ਸਾਹਿਬ ਤੇ ਜੋ jathedar ਹੋਣ ਦੇ ਨਾਤੇ ਮੈਂ ਕਿਸੇ ਨਾਲ ਵੀ ਗੱਲਬਾਤ ਕਰ ਸਕਾਂ ਹਾਂ। ਤੁਹਾਡੇ ਲੀਡਰ ਛੱਤੀ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਨੇ, ਅਸੀਂ ਤੇ ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ ਕੀਤਾ। ਕਾਫੀ ਤਲਖ ਅੰਦਾਜ਼ 'ਚ ਜੋ ਨੇ jathedar ਸਾਹਿਬ giani harpreet singh ਨਜ਼ਰ ਆ ਰਹੇ ਨੇ, ਉਹਨਾਂ ਦੇ ਸਾਹਮਣੇ ਬਿਲਕੁਲ ਹੀ ਬੈਠੇ ਹੋਏ ਨੇ ਵਿਰਸਾ ਸਿੰਘ Valtoha. ਹਾਲਾਂਕਿ ਜੋ ਆ ਪੂਰੀ ਆਡੀਓ video ਕਲਿੱਪ ਹੈ, ਇਸ 'ਚ ਵਿਰਸਾ ਸਿੰਘ Valtoha ਦਾ ਹੱਥ ਨਜ਼ਰ ਆ ਰਿਹਾ ਹੈ, ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਵਿਰਸਾ ਸਿੰਘ Valtoha. ਤੇ ਇਸ ਸਭ ਦੇ ਵਿਚਾਲੇ ਵਿਰਸਾ ਸਿੰਘ Valtoha ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਥੇਦਾਰ ਨੇ giani harpreet singh ਨੇ ਤੈਸ਼ 'ਚ ਆ ਕੇ ਮੈਨੂੰ ਗਾਲਾਂ ਵੀ ਕੱਢੀਆਂ। ਤੇ Valtoha ਦੀ ਪੰਦਰਾਂ ਅਕਤੂਬਰ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ੀ ਸੀ। ਇਹ video ਉਸੇ ਦਿਨ ਦੀ ਹੈ ਜਿਸ ਟਾਈਮ ਉਹਨਾਂ ਨੂੰ ਤਲਬ ਹੋਣ ਲਈ ਕਿਹਾ ਸੀ। ਪੇਸ਼ੀ ਦੌਰਾਨ Valtoha ਤੇ ਜਥੇਦਾਰ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਸੀ, ਪੂਰੀ ਤਲਖਬਾਜ਼ੀ ਹੋਈ ਸੀ, ਜਿਸ ਸਭ ਦੇ ਚਲਦੇ ਅਗਲੇ ਹੀ ਦਿਨ ਉਸੇ ਦਿਨ ਆਦੇਸ਼ ਦਿੱਤੇ ਗਏ ਸੀ ਸਿੰਘ ਸਾਹਿਬਾਨਾਂ ਦੇ ਵੱਲੋਂ akali dal ਨੂੰ ਕਿ ਵਿਰਸਾ ਸਿੰਘ Valtoha ਨੂੰ ਪਾਰਟੀ ਚੋਂ ਦਸ ਸਾਲ ਦੇ ਲਈ ਬਾਹਰ ਕੱਢਿਆ ਜਾਏ, ਨਾਲੇ ਕਿ ਵਿਰਸਾ ਸਿੰਘ Valtoha ਦੀ ਮੁੱਢਲੀ ਮੈਂਬਰਸ਼ਿਪ ਵੀ ਰੱਦ ਕੀਤੀ ਜਾਏ। ਵਿਰਸਾ ਸਿੰਘ Valtoha ਦੇ ਵੱਲੋਂ ਆ ਪੋਸਟ ਪਾਈ ਗਈ ਹੈ, ਨਾਲ ਹੀ ਲਿਖਿਆ ਹੈ ਕਿ ਆ ਕਲਿੱਪ ਵਾਇਰਲ ਹੋ ਰਹੀ ਹੈ।
ਛੱਤੀ ਗੱਲਾਂ ਹੁੰਦੀਆਂ ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਉਹਨਾਂ ਦੀ ਗੱਲ ਵੱਖਰੀ ਹੈ। ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ
ਉਹਨਾਂ ਦੀ ਗੱਲ ਵੱਖਰੀ ਹੈ। ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਉਹਨਾਂ ਦੀ ਗੱਲ ਵੱਖਰੀ ਹੈ। ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਉਹਨਾਂ ਦੀ ਗੱਲ ਵੱਖਰੀ ਹੈ। ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ, ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਉਹਨਾਂ ਦੀ ਗੱਲ ਵੱਖਰੀ ਹੈ। ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
jathedar ਨੇ ਪਹਿਲੇ ਵੀ jathedar ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ।